ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਗੱਲ ਕਰਾਂਗੇ ਦਸ ਜੁਲਾਈ ਦੋ ਹਜ਼ਾਰ ਚੌਵੀ ਰਾਤ ਦੇ ਮੌਸਮ ਦੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ ਜੀ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਵੀ ਨਾਲ ਦੀ ਨਾਲ ਕਰ ਦਿਓ। ਤੁਸੀਂ ਸੈਟਲਾਈਟ ਇਮੇਜ ਦੇ ਵਿੱਚ ਦੇਖ ਸਕਦੇ ਹੋ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਹੁਣ ਗੁਰਦਾਸਪੁਰ ਤੋਂ ਪਠਾਨਕੋਟ ਦਾ ਏਰੀਆ ਜੀ, ਉਸ ਤੋਂ ਇਲਾਵਾ ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਥੋੜੀ ਬਹੁਤੀ ਬੱਦਲਵਾਈ ਲੁਧਿਆਣਾ ਅਤੇ ਹਲਕੀ ਫੁਲਕੀ ਬੱਦਲਵਾਈ ਪਟਿਆਲੇ ਤੋਂ ਲੈ ਕੇ ਰੂਪਨਗਰ ਦੀ ਬੈਲਟ ਵਿੱਚ ਦਿਖਾਈ ਦੇ ਰਹੀ ਹੈ। ਪਰ ਬਹੁਤ ਕੋਈ ਵੱਡੀਆਂ ਕਾਰਵਾਈਆਂ ਅਗਰ ਸੱਤ ਵਜੇ ਤੋਂ ਅਸੀਂ ਗੱਲ ਕਰੀਏ, ਅੱਠ ਵਜੇ ਤੋਂ ਬਾਅਦ ਬਾਰਾਂ ਇੱਕ ਵਜੇ ਤੱਕ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਉਸ ਤੋਂ ਬਾਅਦ ਇੱਕ ਬੱਦਲੀ ਸਿਸਟਮ ਮੀਂਹ ਦੇ ਰੂਪ ਦੇ ਵਿੱਚ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਉਹ ਵੀ ਡਿਸਕਸ ਕਰ ਲੈਂਦੇ ਕਿਸ ਇਲਾਕੇ ਵਿੱਚ ਹੋ ਸਕਦਾ ਮੀਂਹ ਦੀ ਸੰਭਾਵਨਾ ਜੀ। ਤੁਹਾਡੀ ਸਕਰੀਨ ਤੇ ਸਾਫ਼ ਦਿਖਾਈ ਦੇ ਰਿਹਾ ਕਿ ਸਵੇਰ ਦੇ ਰਾਤ ਅੱਧ ਰਾਤ ਤੋਂ ਬਾਅਦ ਇੱਕ ਸਿਸਟਮ ਜਿਹੜਾ ਇਸ ਇਲਾਕੇ ਨੂੰ ਕਵਰ ਕਰਦਾ ਦਿਖਾਈ ਦੇ ਰਿਹਾ, ਜੋ ਜੋ ਕਿ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਉਸ ਤੋਂ ਇਲਾਵਾ ਅੱਗੇ ਹੈ ਜੀ ਬਲਾਚੌਰ, ਨਾਲ ਦੀ ਨਾਲ ਇਹ ਲੁਧਿਆਣੇ ਦਾ ਕੁਝ ਹਿੱਸਾ ਜੀ, ਫਿਰ ਰੋਪੜ ਦੇ ਹਿੱਸੇ ਵੱਲ ਅੱਗੇ ਹੌਲੀ ਹੌਲੀ ਵਾਧਾ ਦਿਖਾਈ ਦੇ ਰਿਹਾ ਹੈ। ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ। ਬਾਕੀ ਅੱਧ ਰਾਤ ਤੱਕ ਕੋਈ ਵੱਡੀਆਂ ਕਾਰਵਾਈਆਂ ਨਹੀਂ ਹਨ। ਦਿਨ ਦੇ ਵੇਲੇ ਪੂਰੀ ਕੜਕਵੀਂ ਧੁੱਪ ਪੈਣ ਦੇ ਨਾਲ ਮੌਸਮ ਅੱਧ ਰਾਤ ਤੱਕ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਅੱਧ ਰਾਤ ਤੋਂ ਬਾਅਦ ਤੇਜ਼ ਹਨੇਰੀ ਹਵਾ ਦੀ ਚੱਲਣ ਦੀ ਉਮੀਦ ਦਿਖਾਈ ਦੇ ਰਹੀ ਹੈ। ਗਰਮ ਮਾਹੌਲ ਬਣਿਆ ਰਹੇਗਾ। ਹੁਮਸ ਵਰਗਾ ਮਾਹੌਲ ਅੱਜ ਰਾਤ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ ਜੀ, ਕਿਉਂਕਿ ਦਿਨ ਦੇ ਵਿੱਚ ਜਿਸ ਤਰੀਕੇ ਦੀ ਲਗਾਤਾਰ ਦੋ ਦਿਨ ਤੋਂ ਧੁੱਪ ਪਈ ਹੈ ਜੀ, ਬਹੁਤ ਜ਼ਿਆਦਾ ਧੁੱਪ ਪੈਣ ਦੇ ਨਾਲ ਹੁਮਸ ਵਰਗਾ ਮਾਹੌਲ ਬਣਿਆ ਹੈ। ਹਵਾ ਨਾ ਮਾਤਰ ਦੇ ਬਰਾਬਰ ਚੱਲੀ ਹੈ। ਸਿਰਫ ਅੱਜ ਸਵੇਰ ਦੇ ਵੇਲੇ ਅੰਮ੍ਰਿਤਸਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਮਾਝੇ ਦੇ ਜਿਹੜੇ ਅੰਮ੍ਰਿਤਸਰ ਦੇ ਨਾਲ ਇਲਾਕੇ ਲੱਗਦੇ ਨੇ, ਉਹਨਾਂ ਵਿੱਚ ਬਹੁਤ ਸੋਹਣਾ ਮੀਂਹ ਹੋਇਆ। ਉਸ ਇਲਾਕੇ ਦੇ ਵਿੱਚ ਸਿਰਫ ਗਰਮੀ ਤੋਂ ਰਾਹਤ ਮਿਲੀ ਹੈ। ਬਾਕੀ ਪੰਜਾਬ ਦੇ ਕਿਸੇ ਹਿੱਸੇ ਦੇ ਵਿੱਚ ਗਰਮੀ ਤੋਂ ਰਾਹਤ ਅੱਜ ਦਿਨ ਦੇ ਵੇਲੇ ਨਹੀਂ ਮਿਲੀ ਸੀ, ਜਿਸ ਦੇ ਕਾਰਨ ਰਾਤ ਨੂੰ ਵੀ ਬਾਕੀ ਸਾਰੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਪੱਚੀ ਤੀਹ ਕਿਲੋਮੀਟਰ ਦੇ ਇਲਾਕੇ ਤੋਂ ਇਲਾਵਾ ਗਰਮੀ ਵਾਲਾ ਅਤੇ ਹੁਮਸ ਵਰਗਾ ਮਾਹੌਲ ਬਣਿਆ ਰਹਿਣ ਦੀ ਪੂਰੀ ਪੂਰੀ ਉਮੀਦ ਹੈ। ਸਵੇਰ ਦੇ ਵੇਲੇ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਇਸ ਸਿਸਟਮ ਬਾਰੇ ਅਸੀਂ ਤੁਹਾਨੂੰ ਪ੍ਰੋਪਰ ਜਾਣਕਾਰੀ ਸਵੇਰ ਦੀ ਵੀਡੀਓ ਵਿੱਚ ਦੇ ਦੇਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦੇ ਹਾਲਾਤਾਂ ਦਾ ਜਾਇਜ਼ਾ ਪ੍ਰੋਪਰ ਤਰੀਕੇ ਨਾਲ ਮਿਲ ਸਕੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।